ਮੈਨੂੰ ਅੱਜ ਹੀ ਪਤਾ ਲੱਗਾ ਕਿ ਤੁਹਾਡੇ ਬੇਟੇ ਦੀ ਸਿਕਿਉਰਿਟੀ ਵੀ ਵਿਡਰਾਅ ਕੀਤੀ ਗਈ ਸੀ ਦੋ ਦਿਨ ਪਹਿਲਾਂ Sidhu Moosewala ਤੋਂ।
ਨਹੀਂ, ਇੱਕੋ ਦਿਨ ਹੀ ਦੋਨਾਂ ਦੀ ਕੀਤੀ ਸੀ।
ਇੱਕੋ, ਅੱਛਾ, ਉਹਨਾਂ ਨੇ ਖੁਦ ਦੱਸਿਆ ਕਿ ਦੋ ਦਿਨ ਪਹਿਲਾਂ, ਠੀਕ ਹੈ।
ਹਾਂ, ਉਹ ਦੋ ਦਿਨ ਪਹਿਲਾਂ ਹੀ ਹੋਈ ਤੇ ਆਈ ਅਗਲੇ ਦਿਨ ਮੈਨੂੰ, ਕਿਉਂਕਿ ਮੇਰੇ ਕੋਲ ਡਿਪਾਰਟਮੈਂਟ ਰਿਹਾ ਸੀ, ਉਹਨਾਂ ਨੇ ਮੈਨੂੰ ਦੱਸ ਦਿੱਤਾ। ਉਸ ਦਿਨ ਬਾਈ ਚਾਂਸ ਇਹ ਦਿੱਲੀ ਸੀ, ਮੈਂ ਉੱਥੋਂ ਹੀ ਉਸ ਮੈਂ ਦਿੱਲੀ ਤੋਂ ਹੀ ਭੇਜ ਦਿੱਤਾ।
ਤੁਸੀਂ ਕਿਹਾ ਵਿਦੇਸ਼ ਭੇਜ
ਤਿੰਨ ਮਹੀਨੇ ਬਾਅਦ ਇਹ ਵਾਪਸ ਆਇਆ, ਉਹਦੇ ਬਾਅਦ ਮੈਂ ਫੇਰ ਭੇਜਤਾ। ਮੈਂ ਕਿਹਾ ਕਾਕਾ ਅਖਬਾਰਾਂ 'ਚ ਆ ਗਿਆ, ਆਪਾਂ ਇੱਥੇ ਨਹੀਂ ਰਹਿਣਾ,
ਕਿਉਂਕਿ ਉਸ ਤਰ੍ਹਾਂ ਦੀ ਸੂਝ ਸ਼ਾਇਦ ਬਾਕੀ ਲੋਕਾਂ ਨੂੰ ਨਹੀਂ ਰਹੀ ਹੋਵੇਗੀ। Sidhu Moosewala ਦੀ ਮੈਂ ਗੱਲ ਕਰਾਂ ਤਾਂ ਉਸ ਕੇਸ ਨੇ ਪੰਜਾਬ ਦੀਆਂ ਭਾਵਨਾਵਾਂ ਨੂੰ ਵੱਡੀ ਸੱਟ ਪਹੁੰਚਾਈ ਤੇ ਅਜੇ ਵੀ ਉਹਨਾਂ ਭਾਵਨਾਵਾਂ ਨਾਲ ਲੋਕ ਖੇਡਦੇ ਨੇ, ਪੋਲੀਟੀਕਲ ਲੀਡਰ ਖੇਡਦੇ ਨੇ। ਇਨਸਾਫ ਦੀ ਜਦੋਂ ਗੱਲ ਆਉਂਦੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਕੇਸ ਨੂੰ, ਕਿਸ ਤਰ੍ਹਾਂ ਪੋਲੀਟੀਕਲ ਪਾਰਟੀਆਂ ਨੇ ਇਸ ਕੇਸ ਨੂੰ ਵਰਤਿਆ?
ਦੇਖੋ, ਮੈਂ ਇਹ ਨਹੀਂ ਮੰਨਦਾ, ਮੇਰੇ ਨਾਲ ਬਹੁਤ ਸੀਗਾ। ਮੇਰੇ ਕੋਲ ਜਦੋਂ ਪਹਿਲੇ ਦਿਨ ਆਇਆ, ਮੈਨੂੰ ਐਕਚੁਅਲੀ ਨਹੀਂ ਪਤਾ ਕਿ Sidhu Moosewala ਉਹ ਆਇਆ। ਉਹ ਸਿੱਧਾ ਜਿਹਾ ਹੈਗਾ, ਪੱਗ ਜੀ ਉਹਨੇ ਬੱਧੀ, ਆਣ ਕੇ ਬਹਿ ਗਿਆ, ਕਹਿੰਦਾ ਸਿਕਿਉਰਿਟੀ ਚਾਹੀਦੀ ਹੈ, ਕਿਸੇ ਨੂੰ ਲੈ ਕੇ ਆ। ਮੈਂ ਦਿਨਕਰ ਗੁਪਤਾ ਸੀਗਾ, ਇੱਕ ਫਿਲਮਾਂ 'ਚ ਪੰਜਾਬੀ ਸਾਡਾ, ਉਹ ਵੀ ਨਾਲ ਸੀ, ਇੱਕ ਸਾਡੇ ਗੁਰਦਾਸਪੁਰ ਦਾ ਹੀ ਇੱਕ ਹੋਰ ਸਿੰਗਰ ਸੀ, ਤਿੰਨੋਂ ਹੀ ਆਏ। ਤੇ ਮੈਂ ਉਹਨੂੰ ਦਿਨਕਰ ਗੁਪਤਾ ਨੂੰ ਮੈਂ ਜੀ ਆਹ ਤਿੰਨ ਆਏ ਨੇ, ਇਹਨਾਂ ਨੂੰ ਗਨਮੈਨ ਦੇ ਦਿਓ। ਤੇ ਕਹਿੰਦਾ ਜੀ ਆਹ ਤਿੰਨੇ ਜਿਹੜੇ ਆਏ ਆ ਨਾ, ਇੱਕ ਜਿਹੜਾ Sidhu Moosewala ਮੇਰੇ ਬੱਚੇ ਬੜੇ ਦੇ ਫੈਨ ਨੇ। ਮੈਂ ਜੀ ਇਹ ਕੀ ਚੀਜ਼ ਆ? ਕਹਿੰਦਾ ਨਹੀਂ ਪਤਾ। ਉਹ ਕਹਿੰਦਾ ਰੰਧਾਵਾ ਸਾਹਿਬ ਤੁਸੀਂ ਤਾਂ ਸੁਣਦੇ ਹੀ ਨਹੀਂ, ਇਹਨਾਂ ਦੇ ਗਾਣੇ ਗੁਣੇ ਸੁਣਿਆ ਕਰੋ ਕਦੀ ਕਦੀ, ਮੇਰੇ ਬੱਚੇ ਬਹੁਤ ਇਹਦੇ ਫੈਨ ਨੇ, ਮੇਰੇ ਕੋਲ ਹੀ ਭੇਜ ਦਿਓ। ਮੈਂ ਕਿੱਥੇ? ਕਹਿੰਦਾ ਮੇਰੇ ਘਰੇ ਹੀ ਭੇਜੋ। ਇਹਨੂੰ ਦੋ ਗਨਮੈਨ ਦਿੱਤੇ, ਜਿਹੜਾ ਫਿਲਮਾਂ 'ਚ ਆਉਂਦਾ ਉਹਨੂੰ ਚਾਰ ਦਿੱਤੇ, ਸਾਡੇ ਗੁਰਦਾਸਪੁਰ ਵਾਲੇ ਨੂੰ ਦੋ ਦਿੱਤੇ। ਇਹਨਾਂ ਨੂੰ ਕਰਕੇ ਜਿਸ ਵੇਲੇ ਮੈਂ ਹੋਮ ਮਿਨਿਸਟਰ ਬਣਿਆ ਤੇ ਉਸ ਦਿਨ ਇਹ ਫੇਰ ਮੇਰੇ ਕੋਲ ਆ ਗਿਆ। ਮੈਂ ਆਪਣੇ ਆਫਿਸ 'ਚ ਬੜਾ ਭੀੜ ਬਹੁਤ ਜ਼ਿਆਦਾ, ਮੇਰੇ ਬੇਟੇ ਨੇ ਵੇਖਿਆ, ਉਹ ਦੌੜਾ ਆ ਗਿਆ, ਕਹਿੰਦਾ Sidhu Moosewala ਬਾਹਰ ਖੜਾ। ਮੈਂ ਇਹ ਕੌਣ ਆ? ਉਹ ਕਹਿੰਦਾ ਤੁਹਾਨੂੰ ਹਰ ਵਾਰੀ ਦਾ ਚੇਤਾ ਭੁੱਲ ਜਾਂਦਾ। ਤੇ ਮੈਂ ਕਿਹਾ ਕੀ ਹੋਇਆ? ਕਹਿੰਦਾ ਉਹ ਜਿਹੜਾ ਉਨੱਤੀ ਚ ਆਇਆ ਸੀ ਉਹ ਕੋਠੀ 'ਚ। ਤੇ ਮੈਂ ਇਹਦਾ ਕੀ ਕਰਨਾ? ਕਹਿੰਦਾ ਡੈਡੀ ਇਹਨੂੰ ਗਨਮੈਨ ਦਿਓ। ਤੇ ਮੈਂ ਕਿਹਾ ਇਹਨੂੰ ਥ੍ਰੈਟ ਹੈ ਕਿ ਉਦਾਂ ਹੀ ਦਿਓ? ਮੈਂ ਉਹਦੇ ਬਾਅਦ ਉਸ ਵੇਲੇ ਏਡੀਜੀਪੀ ਸਿਕਿਉਰਿਟੀ ਨੂੰ ਕਾਲ ਕੀਤੀ, ਮੈਨੂੰ ਉਹਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਸਰ ਪੰਜਾਬ 'ਚ ਜੇ ਕਿਸੇ ਨੂੰ ਥ੍ਰੈਟ ਹੈ ਤਾਂ ਸਿੱਧੂ ਮੂਸੇਵਾਲੇ ਨੂੰ ਥ੍ਰੈਟ ਹੈ।
ਕਿਉਂ ਮਤਲਬ?
ਮੈਂ ਉਹਨੂੰ ਹੁਣ ਉਦੋਂ ਭੀੜ ਭੜੱਕਾ ਹੀ ਇੰਨਾ ਹੁੰਦਾ ਸੀ, ਟਾਈਮ ਕਿੰਨਾ ਸੀ ਮੇਰੇ ਕੋਲ, ਤਿੰਨ ਮਹੀਨੇ, ਤਿੰਨ ਮਹੀਨੇ 'ਚ ਕੀ ਅੱਧੀਆਂ ਤੇ ਰਾਤਾਂ ਹੀ ਨਿਕਲ ਗਈਆਂ। ਤੇ ਉਹਨੂੰ ਮੈਂ ਇਹਨਾਂ ਨੇ ਪੁੱਛਿਆ, ਮੈਂ ਕਿ ਇਹਨੂੰ ਫਿਰ ਮੈਂ ਆਪਣੀ ਗੱਡੀ ਦੇ ਦਿੱਤੀ, ਉਹ ਮੇਰੀ ਸਿਕਿਉਰਿਟੀ ਇਹਦੇ ਨਾਲ ਜਾਏਗੀ ਤੇ ਮੈਨੂੰ ਕਿਉਂਕਿ ਤੂੰ ਇਹਨੂੰ ਦੇਣੀ ਨਹੀਂ ਮਹੀਨਾ, ਤੇ ਜਿੰਨਾ ਤੂੰ ਮੈਨੂੰ ਇਹਦੀਆਂ ਗੱਲਾਂ ਦੱਸ ਦੀਆਂ ਥ੍ਰੈਟ ਹੈ। ਉਹਨੂੰ ਉਹਨੇ ਕਿਹਾ ਇਹਨੂੰ ਗੈਂਗਸਟਰਾਂ ਦਾ ਬਹੁਤ ਜ਼ਿਆਦਾ ਥ੍ਰੈਟ ਹੈ, ਇਹਦੇ ਜਿਹੜਾ YouTube ਦੇ ਰਾਈਟਸ ਉਹ ਮੰਗਣ ਇਹਦੇ ਕੋਲ ਖੋਹਣਾ ਚਾਹੁੰਦੇ ਨੇ।
ਅੱਛਾ, ਕਿ ਜੋ ਕਮਾਈ ਹੈ,
ਜੋ ਮੈਨੂੰ ਉਹਨੇ ਜੋ ਕਿਹਾ ਕਿ ਇਹਦੇ YouTube ਦੇ ਜਿਹੜੇ ਰਾਈਟਸ ਨੇ ਉਹ ਲੈਣਾ ਚਾਹੁੰਦੇ ਹਾਂ, ਰਾਈਟਸ।
ਗੈਂਗਸਟਰਸ।
ਉਹ ਕਹਿੰਦੇ ਜੀ ਜੋ ਇਹਨੂੰ ਖਤਰਾ, ਕਿਸੇ ਪੋਲੀਟੀਕਲ ਬੰਦੇ ਨੂੰ ਵੀ ਇੰਨਾ ਖਤਰਾ ਨਹੀਂ।
ਤੇ ਤੁਹਾਡੇ ਮਨ 'ਚ ਤਾਂ ਬੜੇ ਸਵਾਲ ਤਾਂ ਆਫ ਕੋਰਸ ਆਏ ਹੋਣਗੇ
ਆਏ ਹੋਣਗੇ। ਮੈਂ ਕਿਹਾ ਯਾਰ, ਮੈਂ ਉੱਥੇ ਗਿਆ, ਮੈਂ ਕਿਹਾ ਕਾਕਾ ਆ ਮੇਰਾ ਮੇਰਾ ਪੀਐਸਓ ਆ, ਇਹਨੂੰ ਪੁੱਛੋ। ਮੈਂ ਕਿਹਾ ਗੱਡੀ ਲੈ ਤੇ ਇਹਨੂੰ ਲੈ ਜਾ।
ਤੇ ਇਹਦੇ ਨਾਲ ਜਦੋਂ ਮੇਰੀ ਆ ਜਾਏਗੀ ਵਾਪਸ ਆ ਜਿਓ। ਉਹਨੇ ਜਦੋਂ ਏਡੀਜੀਪੀ ਨੇ ਸੁਣਿਆ, ਕਹਿੰਦਾ ਸਰ ਸਰ ਇਹਨੂੰ ਮੇਰੇ ਕੋਲ ਭੇਜ ਦਿਓ। ਉਹਨੇ ਉੱਥੋਂ ਗੱਡੀ, ਚਾਰ ਕਮਾਂਡੋ, ਇੱਕ ਜਿਪਸੀ ਦੇ ਕੇ ਉੱਥੋਂ ਤੋਰਿਆ ਸੀ ਤੇ ਇਹਨਾਂ ਨੇ ਆਉਂਦੇ ਵਾਪਸ ਲੈ ਲਈ। ਤੇ ਫਿਰ ਅਖਬਾਰ 'ਚ ਦੇਣ ਦੀ ਲੋੜ ਕੀ ਸੀ? ਇੱਕ ਚੀਜ਼ ਬੇਟਾ ਮੈਂ ਤੈਨੂੰ ਕਰਾ ਦੇਣਾ ਚਾਹੁੰਦਾ ਕਿ ਨਾ ਹਾਈ ਕੋਰਟ 'ਚ ਦਿੱ- ਸੁਪਰੀਮ ਕੋਰਟ 'ਚ ਦਿੱਤਾ ਨਾ, ਉਹਦੇ ਤੇ ਤਿੰਨ, ਜੇ ਕਿਤੇ ਪ੍ਰਮਾਤਮਾ ਨੇ ਕਿਰਪਾ ਕੀਤੀ, ਜਿਨ੍ਹਾਂ ਨੇ ਇਹਦੀ ਸਿਕਿਉਰਿਟੀ ਵਾਪਸ ਲਈ ਹੈ, ਤਿੰਨ ਸੌ ਦੋ ਦੀ ਐਫ ਆਈ ਆਰ ਕਰਾਂਗਾ ਮਰਡਰ ਦੀ ਇਹਨਾਂ ਤੇ, ਉਹ ਬੱਚੇ ਦੀ। ਇਹ ਕਰੋ।
ਤੇ ਤੁਸੀਂ ਇਸ ਕਤਲ ਪਿੱਛੇ ਮਨਸ਼ਾ ਕੀ ਦੇਖਦੇ ਹੋ?
ਮੈਂ ਤੁਹਾਨੂੰ ਦੱਸ ਦਿੱਤਾ ਜੋ ਹੈ।
ਗੈਂਗਸਟਰਸ, YouTube ਦੇ ਰਾਈਟਸ, ਬਸ ਇੰਨੀ ਕੁ?
ਗੈਂਗਸਟਰ, ਬਸ ਇਹ ਕੋਈ ਹੁਣ ਪੈਸਿਆਂ ਦੀ ਗੱਲ ਵੇਖੋ, ਪੰਜਾਬ ਦੇ ਵਿੱਚ ਮੇਰੇ ਕੋਲ ਜੇਲ੍ਹਾਂ ਸੀਗੀਆਂ।
ਪੈਸਾ?
ਮੈਂ ਜਦੋਂ ਬਠਿੰਡੇ ਦੀ ਜੇਲ੍ਹ ਕੀਤੀ, ਉਹਦੇ ਬਾਅਦ ਹੀ ਮੇਰੀ ਸਿਕਿਉਰਿਟੀ ਸਿਕਿਉਰਿਟੀ ਨਾਲ ਜ਼ਿਆਦਾ ਟਾਈਟ ਕਰ ਦਿੱਤੀ। ਮੈਂ ਉਹਨਾਂ ਨੂੰ ਕਿਹਾ ਕਿ ਜਿਹੜੀ ਗੁੰਡੇ ਨੇ, ਇਹਨਾਂ ਨੂੰ ਐਜ਼ ਏ ਗੁੰਡਾ ਟਰੀਟ ਕਰੋ, ਇਹਨਾਂ ਨੂੰ ਗੈਂਗਸਟਰ ਕਹਿ ਕੇ ਗਲੋਰੀਫਾਈ ਨਾ ਕਰੋ। ਮੇਰੀ ਇਹ ਸੀ ਕਿ ਇਹਨਾਂ ਦੀ ਜਿਹੜੇ ਟਰਾਇਲ ਚੱਲਣੇ, ਉਹਨਾਂ ਦੀ ਜੇਲ੍ਹ 'ਚ ਹੀ ਟਰਾਇਲ ਚੱਲਣ, ਇਹਨਾਂ ਨੂੰ ਗੱਡੀਆਂ 'ਚ ਨਾ ਲੈ ਕੇ ਜਾਓ। ਮੈਂ ਸੱਤਾਂ ਜੇਲ੍ਹਾਂ ਦੇ ਵਿੱਚ ਕੋਰਟ ਰੂਮ ਬਣਾ ਦਿੱਤੇ ਸੀ, ਪਰ ਚਲੋ ਬਣਦਿਆਂ ਬਣਦਿਆਂ ਕਰੋਨਾ ਆ ਗਿਆ, ਹੋਰ ਆ ਗਿਆ, ਕਈ ਫਾਰਮੈਲਿਟੀ। ਹੁਣ ਮੇਰੇ ਖਿਆਲ ਉਹ ਮੇਰੇ ਕੋਰਟ ਰੂਮ ਵੀ ਡਿੱਗੇ ਹੋਣੇ, ਕਿੰਨੇ ਕਿੰਨੇ ਪੈਸੇ ਲਾ ਕੇ ਬਣਾਏ ਕਿ ਇੱਕ ਤੇ ਮੂਵਮੈਂਟ ਖਤਮ ਹੋ ਜਾਏਗੀ, ਦੂਜੀ ਅੰਦਰ ਹੀ ਐਡੀਸ਼ਨਲ ਸੈਸ਼ਨ ਜੱਜ ਜਾਵੇ, ਕੇਸ ਸੁਣੇ ਤੇ ਆਪਣਾ ਆ ਜਾਓ। ਤੋ ਇਹ ਸਾਰੀਆਂ ਚੀਜ਼ਾਂ ਕਰਕੇ ਬਹੁਤ ਕੁਝ ਕਰ ਲਿਆ।